ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਹੋ ਗਏ ਨੇ ਸਾਰੇ ਵੀਰ ਭੈਣ ਭਰਾ ਕੁਰਸੀਆਂ ਤੇ ਆ ਜਾਣ।
सबसे बड़ा योगदान
किसी गद्दी का है।
भारत माता की ਜੈ! ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿੰਦਾਬਾਦ!
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਆਪ ਦੀ ਸਰਕਾਰ ਜਿਹੜੀ ਇੱਥੇ ਆਈ ਸੀ, ਉਹਨੇ ਕੀ ਕੀਤਾ? ਸਿਰਫ ਲੁੱਟਮਾਰ ਕੀਤੀ ਹੈ, ਵਾਅਦੇ ਨਹੀਂ ਕੋਈ ਕੀਤੇ। ਜੋ ਵਾਅਦੇ ਕੀਤੇ, ਸਭ ਝੂਠੇ। ਪੰਜਾਬ ਨੂੰ ਲੁੱਟ ਕੇ ਖਾ ਗਏ ਨੇ। ਔਰ ਸਾਡੇ ਸੰਭਾਵਿਤ ਕੈਂਡੀਡੇਟ ਅਕਸ਼ੇ ਸ਼ਰਮਾ ਦਾ ਵੀ ਹੈ। ਯੂਥ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਇਹੋ ਜਿਹਾ ਯੂਥ ਆਉਣਾ ਚਾਹੀਦਾ ਕਿ ਜਿਹੜਾ ਲੋਕਾਂ ਵਿੱਚ ਰਵੇ, ਲੋਕਾਂ ਦੇ ਕੰਮ ਕਰੇ, ਉਹਦੇ 'ਚ ਜਜ਼ਬਾ ਹੋਵੇ ਲੋਕਾਂ ਦੇ ਕੰਮ ਕਰਨ ਦਾ।
ਜਨਤਾ ਪਾਰਟੀ।
ਅਕਸ਼ੇ ਸ਼ਰਮਾ, ਅਕਸ਼ੇ ਸ਼ਰਮਾ, ਆਵਾਜ਼ ਨਹੀਂ ਆਉਂਦੀ ਮੇਰੇ ਭਰਾਵਾਂ ਦੀ। ਅਕਸ਼ੇ ਸ਼ਰਮਾ।
ਬਣਾ ਕੇ ਰੱਖ ਦਿੰਦੇ ਆ। ਇੱਕ ਦਿਨ ਉਹ ਹੱਸਦੇ ਹੱਸਦੇ ਜਾ ਕੇ ਕਿਸੇ ਦੇ ਕਹਿਣ ਤੇ ਵੋਟ ਪਾਉਂਦੇ ਆ, ਪਰ ਉਹ ਵੋਟ ਦੇ ਹਾਲਾਤ ਕੀ ਬਣਦੇ ਨੇ, ਉਹ ਸਾਨੂੰ ਬਾਅਦ ਚ ਪਤਾ ਲੱਗਦਾ। ਅੱਜ ਸਾਡੇ ਅਗਲੀ ਪੀੜ੍ਹੀ ਦੇ ਹਾਲਾਤ ਕੀ ਨੇ, ਤੁਸੀਂ ਜਾਣਦੇ ਹੋ। ਪਿਛਲੀ ਪੀੜ੍ਹੀ ਦੇ ਕੀ ਹਾਲਾਤ ਸੀਗੇ, ਤੁਸੀਂ ਜਾਣਦੇ ਹੋ। ਜਿਵੇਂ ਮੈਂ ਪਹਿਲਾਂ ਕਿਹਾ, ਅੰਮ੍ਰਿਤਸਰ ਨਾਰਥ ਦੀ ਇਹ ਮਾਰਕੀਟ ਕਿਸੇ ਸਮੇਂ ਇਕਨੋਮਿਕ ਹਾਰਟਬੀਟ ਮੰਨੀ ਜਾਂਦੀ ਸੀਗੀ। ਇਕਨੋਮਿਕ ਹਾਰਟਬੀਟ ਤੋਂ ਭਾਵ ਕੀ ਸੀਗਾ ਕਿ ਇੱਥੋਂ ਵਪਾਰ ਚਲਾਇਆ ਜਾਣਾ ਸੀਗਾ, ਪਰ ਉਹ ਵਪਾਰ ਜਿਸ ਤਰੀਕੇ ਨਾਲ ਵਪਾਰੀਆਂ ਨੇ ਸੋਚਿਆ ਸੀ, ਦੁਕਾਨਾਂ ਲਿੱਤੀਆਂ ਸੀ, ਦੁਕਾਨਾਂ ਦੇ ਉੱਤੇ ਕੰਮ ਕਰਨਾ ਚਾਹੁੰਦੇ ਸੀਗੇ, ਪਰ ਉਹ ਅੱਜ ਉਹ ਹਾਲਾਤ ਵਪਾਰ ਦੇ ਨਹੀਂ। ਸਾਨੂੰ ਐਜੂਕੇਸ਼ਨ ਚਾਹੀਦੀ ਹੈ, ਸਾਨੂੰ ਵਪਾਰ ਚਾਹੀਦਾ, ਸਾਨੂੰ ਨੌਕਰੀ ਚਾਹੀਦੀ ਹੈ, ਸਾਨੂੰ ਹੈਲਥ ਦੇ ਸਹੀ ਉਹ ਰਾਹਤਾਂ ਚਾਹੀਦੀਆਂ ਨੇ ਜੋ ਸਭ ਲੋਕਾਂ ਨੂੰ ਸਭ ਦੇਸ਼ ਦੇ ਵਿੱਚ ਮਿਲਦੀਆਂ, ਬਾਹਰਲੇ ਦੇਸ਼ਾਂ 'ਚ ਵੀ ਮਿਲਦੀਆਂ ਤੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਵੀ ਮਿਲਦੀਆਂ ਨੇ। ਸਹੀ ਲੋਕਾਂ ਨੂੰ ਨਹੀਂ ਚੁਣਦੇ। ਦੋ ਹਜ਼ਾਰ ਸਤਾਈ ਦੂਰ ਨਹੀਂ, ਇੱਕ ਸਾਲ ਦਾ ਵਕਫਾ ਹੈ। ਮੇਰੀ ਬੇਨਤੀ ਹੈ ਕਿ ਆਪਾਂ ਸਭ ਪਾਰਟੀਆਂ ਨੂੰ ਮੌਕਾ ਦੇ ਦੇ ਕੇ ਦੇਖ ਲਿਆ, ਆਪਾਂ ਮੌਕਾ ਨਹੀਂ ਮੰਗਦੇ। ਮੈਂ ਸਿਰਫ ਤੇ ਸਿਰਫ ਬਦਲਾਵ ਮੰਗ ਰਿਹਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਹੀ ਐਸੀ ਪਾਰਟੀ ਹੈ ਜੋ ਵਪਾਰੀਆਂ ਦਾ ਸੋਚ ਸਕਦੀ ਹੈ, ਨੌਜਵਾਨਾਂ ਦਾ ਸੋਚ ਸਕਦੀ ਹੈ ਤੇ ਹਰ ਉਸ ਵਰਗ ਦੇ ਖੂਨ ਦੇ ਕਤਰੇ ਨਾ ਦੇਣ ਲਈ ਤੁਹਾਡੇ ਨਾਲ ਵਾਅਦਾ ਕਰਦਾ। ਇਹ ਸਮਾਜ ਦਾ ਸਭ ਤੋਂ ਛੋਟਾ ਜਿਹਾ ਸਿਪਾਹੀ ਤੁਹਾਡਾ ਭਰਾ ਅਕਸ਼ੇ ਸ਼ਰਮਾ, ਜਿੱਥੇ ਤੁਸੀਂ ਮਿਹਨਤ ਕਰਦੇ ਆ ਆਪਣਾ ਪਸੀਨਾ ਬਹਾਓਗੇ, ਮੈਂ ਕੱਲਾ ਕੱਲਾ ਖੂਨ ਦਾ ਕਤਰਾ ਉੱਥੇ ਦੇਣ ਨੂੰ ਤਿਆਰ ਹਾਂ, ਪਰ ਸ਼ਰਤ ਇੰਨੀ ਹੈ ਕਿ ਉਹ ਮਿਹਨਤ ਜਿਹੜੀ ਤੁਹਾਡੀ ਸਮਾਜ ਦੇ ਪ੍ਰਤੀ ਹੋਵੇ, ਨੌਜਵਾਨਾਂ ਦੇ ਪ੍ਰਤੀ ਹੋਵੇ, ਉਹ ਵਪਾਰੀਆਂ ਦੇ ਪ੍ਰਤੀ।
ਦੇਖੋ, ਬ- ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਅੰਮ੍ਰਿਤਸਰ ਨਾਰਥ ਦੇ ਵਿੱਚ ਨਹਿਰੂ ਸ਼ਾਪਿੰਗ ਕੰਪਲੈਕਸ ਕਿਸੇ ਟਾਈਮ ਤੇ ਅੰਮ੍ਰਿਤਸਰ ਦੀ ਇੱਕ ਇਕਨੋਮਿਕਸ ਹਾਰਟਬੀਟ ਮੰਨਿਆ ਜਾਂਦਾ ਸੀਗਾ, ਪਰ ਦਿਨ ਪ੍ਰਤੀ ਦਿਨ ਜਿਸ ਤਰੀਕੇ ਦੇ ਨਾਲ ਇੱਥੇ ਰੋਜ਼ਗਾਰ ਦੇ ਹਾਲਾਤ ਨੇ, ਇੱਥੇ ਵਪਾਰੀਆਂ ਦੇ ਹਾਲਾਤ ਨੇ, ਇੱਥੇ ਸਾਫ਼ ਸਫਾਈ ਦੇ ਹਾਲਾਤ ਨੇ, ਮੈਨੂੰ ਮਾਰਕੀਟ ਨੇ ਜਿਸ ਤਰੀਕੇ ਨਾਲ ਬਾਥਰੂਮ ਦੇ ਹਾਲਾਤ ਦਿਖਾਏ, ਲਿਫਟਾਂ ਦੇ ਹਾਲਾਤ ਦਿਖਾਏ, ਸਾਫ਼ ਸਫਾਈ ਦੇ ਦਿਖਾਏ, ਸਿਕਿਉਰਿਟੀ ਸਿਸਟਮ ਦੇ ਹਾਲਾਤ ਦਿਖਾਏ ਤੇ ਦੁਕਾਨਦਾਰਾਂ ਨੂੰ ਆਪਣੇ ਪੈਸਿਆਂ ਤੋਂ ਸਿਕਿਉਰਿਟੀ ਗਾਰਡਸ ਰੱਖਣੇ ਪੈ ਰਹੇ ਨੇ, ਕਿਉਂਕਿ ਇਲੈਕਟ੍ਰੋਨਿਕ ਦਾ ਸਮਾਨ ਹੈ, ਮਹਿੰਗਾ ਹੈ, ਸਭ ਕੁਝ ਹੈ। ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਹਨਾਂ ਦੀਆਂ ਮੁਸ਼ਕਲਾਂ ਨੂੰ ਪ੍ਰਸ਼ਾਸਨ ਸੁਣੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰੇ, ਨਹੀਂ ਤੇ ਜਿਸ ਤਰੀਕੇ ਨਾਲ ਵੀ ਇਹ ਸਾਨੂੰ ਹੁਕਮ ਲਾਉਣਗੇ, ਅਸੀਂ ਪ੍ਰਸ਼ਾਸਨ ਦੇ ਨਾਲ ਲੜ ਕੇ ਵੀ ਹੱਲ ਕਰਾਵਾਂਗੇ। ਅਸੀਂ ਪ੍ਰਸ਼ਾਸਨ ਦੇ ਨਾਲ ਹਰ ਤਰੀਕੇ ਦੇ ਨਾਲ ਉਹ ਰਵੱਈਆ ਅਪਣਾਵਾਂਗੇ ਜੋ ਜਿਸ ਤਰੀਕੇ ਦਾ ਰਵੱਈਆ ਉਹ ਸੁਣਨਾ ਚਾਹੁੰਦੇ ਨੇ। ਪਰ ਜੋ ਇਹਨਾਂ ਦੇ ਹਾਲਾਤ ਨੇ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਤਰਸ ਵੀ ਆਉਂਦਾ ਹੈ ਤੇ ਸਾਨੂੰ ਅੰਮ੍ਰਿਤਸਰ ਦੀਆਂ ਇਹ ਚੀਜ਼ਾਂ ਤੇ ਆਉਂਦਾ ਕਿ ਜਿਸ ਤਰੀਕੇ ਦੇ ਨਾਲ ਕਿਸੇ ਸਮੇਂ ਵਿਕਾਸ ਦੇ ਰਾਹ ਤੇ ਅੰਮ੍ਰਿਤਸਰ ਚੱਲਿਆ ਸੀਗਾ, ਪਰ ਉਹ ਦਿਨ ਪ੍ਰਤੀ ਦਿਨ ਬਿਲਕੁਲ ਉਹਦਾ ਬੁਰਾ ਹਾਲਾਤ ਹੁੰਦੇ ਜਾ ਰਹੇ ਨੇ।
ਅੱਛਾ ਭਾਜੀ, ਕਿਸ ਤਰ੍ਹਾਂ ਦੇ ਦੁਕਾਨਦਾਰਾਂ ਨੂੰ ਫਿਰੌਤੀਆਂ ਦੀ ਕਾਲਾਂ ਆਉਂਦੀਆਂ, ਲੋਕ ਫਿਰੌਤੀਆਂ ਮੰਗਦੇ?
ਬਿਲਕੁਲ ਐਲਾਨ ਵੀ ਕਰ ਚੱਲਿਆ ਇਹਨਾਂ ਕੋਲ, ਇਹ ਕਹਿ ਵੀ ਚੁੱਕਿਆ, ਕਿਸੇ ਵੀ ਸਾਥੀ ਨੂੰ, ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਨੌਜਵਾਨ ਨੂੰ ਇੱਦਾਂ ਦੀ ਕੋਈ ਵੀ ਕਾਲ ਆਵੇ, ਇੱਦਾਂ ਦਾ ਕੋਈ ਵੀ ਡਰ ਡਰਾਵਾ ਬਣਾਉਣ ਦੀ ਕੋਸ਼ਿਸ਼ ਕਰੇ, ਚੌਵੀ ਘੰਟੇ ਮੈਂ ਉਹਨਾਂ ਦੇ ਨਾਲ ਖਲੋਤਾ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਕਿਸੇ ਕੋ ਡਰਨ ਦੀ, ਕਿਸੇ ਕੋ ਦਬਨ ਦੀ, ਕਿਸੇ ਵੀ ਪ੍ਰਸ਼ਾਸਨ ਕੋ, ਕਿਸੇ ਵੀ ਗੁੰਡੇ ਕੋ, ਕਿਸੇ ਤਰੀਕੇ ਉਹਨਾਂ ਦਾ ਭਰਾ ਮੈਂ ਹਮੇਸ਼ਾ ਉਹਨਾਂ ਦੇ ਨਾਲ।
ਬੀਜੇਪੀ ਵੱਲੋਂ ਬੀਜੇਪੀ ਵੱਲੋਂ ਅੱਜ ਅਭੀ ਸ਼ਰਮਾ ਦੀ ਡਿਊਟੀ ਲਾਈ ਗਈ ਨਾਰਥ ਹਲਕੇ 'ਚ, ਤੇ ਇਹਨਾਂ ਨੂੰ ਕੀ ਕਿਹਾ ਗਿਆ?
ਦੇਖੋ, ਇਹ ਸਾਡੇ ਭਰਾ ਨੇ, ਇਹ ਹਮੇਸ਼ਾ ਪਾਰਟੀ ਲਈ ਅਲੱਗ ਗੱਲ ਹੈ, ਪਰ ਹਮੇਸ਼ਾ ਜਿੱਥੇ ਗੱਲ ਹੁੰਦੀ ਹੈ ਇਨਸਾਫ ਦੀ, ਜਿੱਥੇ ਗੱਲ ਹੁੰਦੀ ਹੈ ਨੌਜਵਾਨਾਂ ਦੀ, ਜਿੱਥੇ ਗੱਲ ਵਪਾਰੀਆਂ ਦੀ ਹੋਵੇ, ਅਭੀ ਜੀ ਹਮੇਸ਼ਾ ਡਟ ਕੇ ਅੱਗੇ ਕੰਮ ਕਰਦੇ ਰਹੇ ਨੇ। ਅੱਜ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਇਹਨਾਂ ਜਿਹੜੇ ਵੀ ਵਪਾਰੀ ਵਰਗ ਦੇ ਲੋਕ ਨੇ, ਉਹਨਾਂ ਦੀਆਂ ਸਮੱਸਿਆਵਾਂ ਲਈ ਤੁਸੀਂ ਸਾਰਿਆਂ ਨੂੰ ਇਕੱਠਾ ਕਰੋ। ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਸ ਤਰੀਕੇ ਦੇ ਨਾਲ ਵਪਾਰੀ ਇਹਨਾਂ ਦੇ ਨਾਲ ਨੇ, ਨੌਜਵਾਨ ਇਹਨਾਂ ਦੇ ਨਾਲ ਹੈ, ਪੂਰੀ ਮਾਰਕੀਟ ਅੱਜ ਇੱਥੇ ਇਕੱਠੀ ਹੋ ਕੇ ਅਭੀ ਜੀ ਦਾ ਸਾਥ ਦੇ ਕੇ ਉਹਨਾਂ ਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਸਾਰਿਆਂ ਦਾ ਰੁਝਾਨ ਅਭੀ ਸ਼ਰਮਾ ਜੀ ਦੇ ਨਾਲ ਹੈ ਤੇ ਅਭੀ ਜੀ ਦਾ ਰੁਝਾਨ ਜਿਸ ਤਰੀਕੇ ਦੇ ਨਾਲ ਬੀਜੇਪੀ ਪਾਰਟੀ ਦੇ ਨਾਲ ਵਧਿਆ, ਤੇ ਮੈਂ ਉਹਦਾ ਵਧਾਈ ਦਾ ਪਾਤਰ ਸਮਝਦਾ ਇਹਨਾਂ ਨੂੰ ਕਿ ਇਹਨਾਂ ਦੀ ਇਹ ਮਿਹਨਤ ਹੈ, ਇਹਨਾਂ ਦਾ ਇਹ ਲੋਕਾਂ ਦੇ ਨਾਲ ਅਸਰ ਰਸੂਖ ਹੈ, ਜਿਹਦੇ ਕਰਕੇ ਅੱਜ ਇੰਨਾ ਵਧੀਆ ਇਕੱਠ ਇੱਥੇ ਹੋਇਆ।
ਠੀਕ ਹੈ ਸਰ, ਤੁਸੀਂ ਪਾਰਟੀ ਦੇ ਬੀਜੇਪੀ ਦੇ ਬਹੁਤ ਹੀ ਪੁਰਾਣੇ ਸੇਵਾਦਾਰ ਹੋ, ਬਹੁਤ ਉਤਰਾਅ ਚੜ੍ਹਾਅ ਤੁਸੀਂ ਦੇਖੇ ਨੇ। ਜਿਹੜਾ ਹੁਣ ਦਾ ਉਤਰਾਅ ਚੜ੍ਹਾਅ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਤੇ ਫਿਲਹਾਲ ਇਹੀ ਕਹਿਣਾ ਚਾਹੁੰਦਾ ਕਿ ਪਾਰਟੀ ਨਾਲ ਅਸੀਂ ਸ਼ੁਰੂ ਤੋਂ ਜੁੜੇ ਹਾਂ, ਪਾਰਟੀ ਨਾਲ ਹੀ ਗਏ ਹਾਂ, ਭਾਰਤੀ ਜਨਤਾ ਪਾਰਟੀ ਨਾਲ ਹਾਂ, ਔਰ ਭਾਰਤੀ ਜਨਤਾ ਪਾਰਟੀ ਨਾਲ ਰਹੇ ਹਾਂ। ਆਉਣ ਵਾਲਾ ਟਾਈਮ ਭਾਰਤੀ ਜਨਤਾ ਪਾਰਟੀ ਦਾ ਔਰ ਨਾਲ ਯੂਥ ਦਾ।
ਔਰ ਅਸੀਂ ਇਹੀ ਕਹਿੰਦੇ, ਯੂਥ ਨੂੰ ਅੱਗੇ ਲਿਆਉਣਾ ਚਾਹੀਦਾ, ਜਿਹਦੇ 'ਚ ਕਰੰਟ ਹੋਵੇ ਕੰਮ ਕਰਨ ਦਾ, ਸ਼ੌਂਕ ਹੋਵੇ ਕੰਮ ਕਰਨ ਦਾ, ਜਜ਼ਬਾ ਹੋਣਾ ਚਾਹੀਦਾ ਪਾਰਟੀ ਲਈ ਕੰਮ ਕਰਨ ਲਈ ਔਰ ਪਾਰਟੀ ਨੂੰ ਅੱਗੇ ਲੈ ਕੇ ਜਾਣ ਲਈ। ਜਿਸ ਤਰ੍ਹਾਂ ਮੈਂ ਵੀ ਕਹਾਂਗਾ, ਚਲੋ ਅਕਸ਼ੇ ਸ਼ਰਮਾ ਲੱਗੇ ਨਾ, ਅੱਜ ਉਹਦੀ ਬਾਂਹ ਫੜੀ ਹੈ ਅਭੀ ਨਵੀਂ। ਸਾਨੂੰ ਇਹੋ ਜਿਹੇ ਯੂਥ ਦੀ ਲੋੜ ਹੈਗੀ ਹੈ ਕਿ ਜਿਹੜੇ ਪਾਰਟੀ ਦੇ ਇੰਨੀਆਂ ਕੁ ਸਕੀਮਾਂ ਹੈਗੀਆਂ ਜਿਹੜੀ ਥੱਲੇ ਤੱਕ ਲੋਕਾਂ ਤੱਕ ਜਾ ਸਕਣ। ਪ੍ਰਧਾਨ ਮੰਤਰੀ ਸਾਡੇ ਮੋਦੀ ਸਾਹਿਬ ਦੀਆਂ ਇੰਨੀਆਂ ਸਕੀਮਾਂ ਆਉਂਦੀਆਂ, ਗਰੀਬ ਬੰਦਿਆਂ ਲਈ ਸਕੀਮਾਂ ਆਉਂਦੀਆਂ ਔਰ ਸਕੀਮਾਂ ਲਈ ਹਰ ਐਤਵਾਰ ਸੇਵਾ ਦਰਬਾਰ ਅਕਸ਼ੇ ਨੇ ਲਾਇਆ। ਉੱਥੇ ਗਰੀਬ ਬੰਦੇ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ। ਕਿਸੇ ਦਾ ਆਟਾ ਦਾਲ ਸਕੀਮ ਚਲੋ ਹੈ ਹੀ ਹੈ, ਮਜਬੂਰੀ ਜਿੱਦਾਂ ਕਿਸੇ ਦਾ ਆਪਰੇਸ਼ਨ ਲਈ ਪੈਸੇ ਨਹੀਂ ਹੈਗੇ, ਕੋਈ ਬਿਮਾਰ ਆ, ਉਹਦੇ ਵਾਸਤੇ ਲੋਕਾਂ ਕੋਲ ਪੈਸੇ ਨਹੀਂ ਹੈਗੇ, ਹਰ ਤਰ੍ਹਾਂ ਦੀ ਸੁਵਿਧਾ ਕੀਤੀ ਜਾਂਦੀ ਹੈ, ਵਪਾਰੀਆਂ ਦੇ ਸਾਥ ਦਿੱਤਾ ਜਾਣ ਡਿਆ। ਮੈਂ ਇਹੀ ਗੱਲ ਕਹਿੰਦਾ ਕਿ ਇਹੋ ਜਿਹੇ ਬੰਦੇ ਨੂੰ ਲਿਆਉਣਾ ਚਾਹੀਦਾ ਜਿਹਦੇ 'ਚ ਜਜ਼ਬਾ ਹੋਣਾ ਚਾਹੀਦਾ ਪਾਰਟੀ ਲਈ ਕੰਮ ਕਰਕੇ ਔਰ ਪਾਰਟੀ ਨੂੰ ਅੱਗੇ ਲੈ ਕੇ ਜਾਵੇ।